ਫਾਸਟੈਗ ਦੀ ਮੈਂ ਗੱਲ ਕਰ ਰਿਹਾ ਸੀਗਾ ਜੀ, ਫਾਸਟੈਗ ਦੇ ਵਿੱਚ ਕੀ ਕੋਈ ਨਵਾਂ ਅਪਡੇਟ ਹੈ?
ਦੇਖੋ, ਫਾਸਟੈਗ ਦੇ ਵਿੱਚ ਕੀ ਆ ਕਿ ਉਹ ਕਹਿੰਦੇ ਆ ਕਿ ਜਿਹਦਾ ਫਾਸਟੈਗ ਉਹ ਸ਼ੀਸ਼ੇ ਦੇ ਅੱਗੇ ਨਾ ਲੱਗਾ ਹੋਇਆ ਤੇ ਉਹਦੇ ਤੋਂ ਹਰ ਹਾਲ 'ਚ ਦੁੱਗਣਾ ਚਾਰਜ ਲਿਆ ਹੀ ਜਾਊਗਾ।
ਜੀ। ਜੀ।
ਸਿੰਪਲ ਤੇ ਸਿੱਧਾ ਹਿਸਾਬ ਆ। ਤੇ ਹੁਣ ਤੇ ਵੈਸੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਕਿ ਇਹ ਵੀ ਇਹਨਾਂ ਨੇ ਚੱਕ ਦੇਣਾ ਫਾਸਟੈਗ ਵਾਲਾ ਵੀ ਕੰਮ।
ਜੀ।
ਤੁਸੀਂ ਉਹ ਇੱਕ ਗੈਲਰੀ ਜਿਹੀ ਚੋਂ ਲੰਘੋਗੇ, ਉਹਨਾਂ ਨੇ ਆਪਣੇ ਆਪ ਹੀ ਸੈਟਲਾਈਟ ਰਾਹੀਂ ਖਿੱਚ ਲੈਣਾ ਕੰਮ, ਤੇ ਉਸ ਤੋਂ ਬਾਅਦ ਤੁਹਾਡੇ ਅਕਾਊਂਟ 'ਚੋਂ ਆਪੇ ਹੀ ਕੱਟੇ ਜਾਣਗੇ।
ਬਿਲਕੁਲ। ਜੀ।
ਇਹ ਹਿਸਾਬ ਕਿਤਾਬ ਚੱਲਣਾ। ਤਾਂ ਇਹਨਾਂ ਨੇ ਨਵੀਆਂ ਜਿਹੜੀਆਂ ਡਾਇਰੈਕਸ਼ਨਸ ਦਿੱਤੀਆਂ ਨੇ, ਉਹ ਇਹੋ ਹੀ ਆ ਕਿ ਬਈ ਕਿਸੇ ਨੂੰ ਵੀ ਇਦਾਂ ਲੰਘਣ ਨਹੀਂ ਦੇਣਾ। ਉਹਨੂੰ ਇਹ ਨਹੀਂ ਹੈ ਕਿ ਡੇਢਾ ਜਾਂ ਕਹਿ ਦੋ ਕਿ ਪੈਸੇ, ਕਿਉਂਕਿ ਉਹਦੇ ਨਾਲ ਟਾਈਮ ਵੇਸਟ ਹੁੰਦਾ। ਵੈਸੇ ਨਾ ਮੈਂ ਇੱਕ ਤੁਹਾਨੂੰ ਪਰਸਨਲ ਤਜਰਬਾ ਦੱਸਾਂ।
ਜੀ।
ਵੈਸੇ ਅਸੀਂ ਇੱਕ ਦਿਨ ਆਪਸ ਦੇ ਵਿੱਚ ਵੀ ਗੱਲਾਂ ਕਰਦੇ ਆਉਂਦੇ ਸੀ ਕਿ ਸਾਨੂੰ ਕੋਈ ਨਾ ਕੋਈ ਹਰੇਕ ਟੋਲ ਤੇ ਇਸ ਤਰ੍ਹਾਂ ਦਾ ਵੇਖਣ ਨੂੰ ਮਿਲਦਾ।
ਹੂੰ।
ਸੋ ਸਾਡੇ ਅੱਗੇ ਹੁੰਦਾ ਹੈ। ਅੱਛਾ, ਜਾਂ ਤਾਂ ਉਹ ਰੌਲਾ ਕਿਸੇ ਆਇਡੈਂਟੀ ਕਾਰਡ ਤੋਂ ਪਾ ਲੈਂਦੇ ਆ, ਉਹ ਮੰਨਦੇ ਨਹੀਂ, ਐਵੇਂ ਆਇਡੈਂਟੀ ਕਾਰਡ ਜਿਹਾ ਬਣਾਈ ਫਿਰਦੇ ਨੇ।
ਬਿਲਕੁਲ।
ਅੱਜ ਕੱਲ ਕਿਸਾਨ ਜਥੇਬੰਦੀਆਂ ਦੇ ਬਹੁਤ ਬਣੇ, ਜਿਨ੍ਹਾਂ ਦਾ ਕਿਸਾਨੀ ਨਾਲ ਕੋਈ ਲੱਲਾ ਖੱਖਾ ਵੀ ਨਹੀਂ ਹੈ, ਸਿਰਫ ਟੋਲ ਬਚਾਉਣ ਵਾਸਤੇ।
ਹਾਂ, ਬਿਲਕੁਲ। ਜੀ। ਜੀ ਜੀ ਬਿਲਕੁਲ।
ਉਹ ਰੌਲਾ ਪਾ, ਉਹ ਕਹਿੰਦੇ ਨਹੀਂ ਲੰਘਣ ਦੇਣਾ।
ਹੂੰ।
ਅਖੀਰ ਐ ਸ਼ਰਮ ਦੇ ਮਾਰੇ 100 ਰੁਪਈਆ ਕੱਢ ਕੇ ਫੜਾ ਦਿੰਦੇ ਆ।
ਜੀ, ਜਿਹੜਾ ਟਾਈਮ ਵੇਸਟ ਕਰਦੇ ਉਹ ਵੱਖਰਾ।
ਪਿੱਛੇ ਮੇਰੇ ਵਰਗਾ ਜਾਂ ਮੈਂ ਤੇ ਚਲੋ ਖੜ ਗਿਆ, ਤੇ ਮੇਰੇ ਵਰਗਾ ਕੋਈ ਦੂਜਾ ਪਿੱਛੇ ਟਾਂ ਪਾਂ ਪਾਂ ਬਾਂ ਬਾਂ ਪਈ ਹੁੰਦੀ ਆ।
ਹੂੰ। ਜੀ।
ਅਗਲਾ ਹੀ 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 ਕਰਕੇ ਨਿਕਲ ਗਿਆ। ਸੋ ਗੱਲ ਇਹ ਆ ਕਿ ਇਹ ਸਾਡੇ 'ਚ ਦਿੱਕਤਾਂ ਹੈਗੀਆਂ ਕਿ ਜਦੋਂ ਬਈ ਮਤਲਬ ਕਿ ਅਸੀਂ ਸਰਵਿਸ ਕੋਈ ਲੈਣੀ ਆ ਤਾਂ ਥੋੜਾ ਪੇ ਕਰ ਲੈਣਾ ਚਾਹੀਦਾ।
ਜੀ।
ਤੇਲ ਵੀ ਤੇ ਅਸੀਂ ਪਾਉਨੇ ਆ ਨਾ, ਥੋੜਾ ਪੇ ਕਰਨਾ ਵੀ ਸਿੱਖਣਾ ਚਾਹੀਦਾ।
ਬਿਲਕੁਲ ਬਿਲਕੁਲ।
ਦੂਜੀ ਚੀਜ਼ ਇਹ ਆ ਕਿ ਆ ਜਿਹੜਾ ਫਾਸਟੈਗ ਆ, ਹੁਣ ਤੁਹਾਨੂੰ ਪਤਾ ਕਿ ਬੜਾ ਈਜ਼ੀਲੀ ਮਿਲ ਜਾਂਦਾ, ਇਹਨੂੰ ਲਾ ਕੇ ਰੱਖੋ ਯਾਰ, ਲੰਘਦਾ ਲੰਘਦਾ ਬੰਦਾ ਛੇਤੀ ਲੰਘ ਜਾਂਦਾ, ਤੁਹਾਡਾ ਵੀ ਟਾਈਮ ਬਚਦਾ, ਅਗਲੇ ਦਾ ਵੀ ਬਚਦਾ।
ਜੀ। ਬਿਲਕੁਲ।
ਤੇ ਹੁਣ ਬਾਕੀ ਜਿਵੇਂ ਮੈਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਈ ਇਹ ਹੋਏਗਾ ਕਿ ਇਹਨਾਂ ਨੇ ਇਹ ਵੀ ਯੱਬੂ ਨਿਬੇੜ ਦੇਣਾ।
ਹੂੰ ਹੂੰ।
ਬਾਕੀ ਹੁਣ ਅੱਗੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਬਣਦਾ, ਪਰ ਇਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਆ ਕਿ ਕਿਸੇ ਨੂੰ ਵੀ ਡਬਲ ਚਾਰਜ ਤੋਂ ਬਗੈਰ ਨਹੀਂ ਲੰਘਣ ਦੇਣਾ, ਮਤਲਬ ਕਿ ਉਹਨੂੰ ਦੋਹਰਾ ਟੋਲ ਪਾਉਣਾ ਜਿਹਦਾ ਫਾਸਟੈਗ ਜਿਹੜਾ ਹੈ ਉਹ ਅੱਗੇ ਚਿਪਕਿਆ ਨਹੀਂ ਹੋਏਗਾ।
ਜੀ।
ਜੀ।
ਦੂਰੇ ਦੂਰੇ ਪੈਣੇ ਆ। ਦੇਖੋ ਮਿੰਟੂ ਜੀ, ਆਪਣੇ ਜਿਹੜੇ ਦਰਸ਼ਕ ਨੇ ਉਹ ਸਾਰਿਆਂ ਨੇ ਆਪਣੇ ਨਾਲ ਸਹਿਮਤੀ ਦੇ ਦਿੱਤੀ ਹੈ, ਕਹਿੰਦੇ ਵੀ ਤੁਸੀਂ ਮਸ਼ਹੂਰੀਆਂ ਚੱਲਣ ਦਿਓ ਤੇ ਜਿਹੜਾ YouTube ਵਾਲਾ ਆਪਸ਼ਨ ਆ ਉਹ ਵੀ ਚੱਲਣ ਦਿਓ।
ਜੀ। ਨਹੀਂ ਨਹੀਂ, ਪਤਾ ਜੀ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ। ਇਸ ਆਡੀਅੰਸ ਨੂੰ ਜਿੱਦਾਂ ਅਸੀਂ ਮਿਹਨਤ ਨਾਲ ਇਕੱਠਿਆਂ ਕੀਤਾ, ਸਾਨੂੰ ਪਤਾ ਹੈ।
ਜੀ। ਜੀ।
ਸੋ ਮਾਣ ਹੁੰਦਾ ਤਾਂ ਉਹ ਮੈਨੂੰ ਫਿਰ ਮੇਰੇ ਦਿਲ ਨੂੰ ਕੁਛ ਹੁੰਦਾ ਯਾਰ, ਜਦੋਂ ਇਹਨਾਂ ਨੂੰ ਥੋੜਾ ਹੁੰਦੀ ਹੈ ਨਾ ਕਾਹਲੀ ਅੱਚ ਵੀ ਹੁੰਦੀ ਹੈ, ਤਾਂ ਸਾਨੂੰ ਵੀ ਹੁੰਦਾ ਯਾਰ ਕਿ ਸਾਡੇ ਬੰਦੇ ਯਾਰ ਥੋੜੇ ਨਾ ਅੱਚ ਵੀ ਲੈ ਰਹੇ ਨੇ।
ਜੀ ਜੀ ਜੀ। ਜੀ।
ਜੀ।